ਥੋੜਾ ਜਿਹਾ ਧਿਆਨ ਮੈਂ ਸਾਰਿਆਂ ਦਾ ਇਸ ਗੱਲ ਦੇ ਲਈ ਖਿੱਚਣਾ ਚਾਹੂੰਗਾ, ਜੋ ਮੈਂ ਗੱਲ ਕਰੂੰਗਾ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਰੂੰਗਾ। ਤੇ ਦੂਜੀ ਗੱਲ ਇਹ ਵੀ ਹੈ, ਜਿਹੜੀ ਗੱਲ ਹੋਊਗੀ ਵਿਦ ਪ੍ਰੂਫ ਹੋਊਗੀ। ਕੋਈ ਇਹ ਨਹੀਂ ਹੈ ਕਿ ਬਿਨਾਂ ਪ੍ਰੂਫਾਂ ਤੋਂ ਗੱਲ ਹੋ ਜੂਗੀ ਤੇ ਅਸੀਂ ਕਹਿ ਦਿਆਂਗੇ ਕਿ ਇਹਨਾਂ ਨੂੰ ਹਵਾ 'ਚ ਡਾਂਗਾਂ ਛੱਡਤੀਆਂ ਤੇ ਮੁੜ ਕੇ ਬਾਅਦ 'ਚ ਮੈਂ ਦੁਹਾਈ ਪਾਉਂਗਾ ਇਹ ਆਈ ਤੇ ਏ ਆਈ। ਉਹ ਗੱਲਾਂ ਨਹੀਂ ਹੈਗੀਆਂ ਸਾਡੇ ਕੋਲੇ। ਨਾ ਤਾਂ ਏ ਆਈ ਦੀ ਗੱਲ ਹੋਣੀ ਹੈ, ਨਾ ਏ ਆਈ ਨਾਲ ਕੁਝ ਬਣਿਆ, ਨਾ ਮੈਂ ਉਹ ਬਣਨ ਦਾ ਦਾਅਵਾ ਕਰਦਾ, ਨਾ ਸਾਥੋਂ ਇਹ ਗੱਲ ਕਹਿ ਕੇ ਖਹਿੜਾ ਛੁਡਾਇਆ ਜਾਂਦਾ। ਪਹਿਲਾਂ ਵੀ ਚਾਰ ਪੰਜ ਸੌ ਮੁੰਡਾ ਜੇਲ੍ਹਾਂ 'ਚ ਗਿਆ ਤੇ ਇਹ ਕਹਿ ਕੇ ਪੱਲਾ ਛਡਾਇਆ ਗਿਆ ਵੀ ਸਾਡੇ ਬੰਦੇ ਨਹੀਂ। ਤੇ ਆ ਸੱਜਰੀ ਨਵੀਂ ਸੱਟ ਵੱਜੀ ਆ, ਇੱਕ ਗਰੁੱਪ ਚੱਲਿਆ ਸੀ, ਉਸ ਦੇ ਵਿੱਚ ਪ੍ਰਧਾਨ ਮੰਤਰੀ ਨੂੰ ਮਾਰਨ ਦੀਆਂ ਗੱਲਾਂ, ਕਿਸੇ ਮੁੱਖ ਮੰਤਰੀ ਨੂੰ ਮਾਰਨ ਦੀਆਂ ਗੱਲਾਂ, ਕਿਸੇ ਬੰਦਿਆਂ ਨੂੰ ਮਾਰਨ ਦੀਆਂ ਗੱਲਾਂ ਹੋਈਆਂ ਤੇ ਉਹ 'ਚ ਜਿਹੜੇ ਬੰਦੇ ਫੜੇ ਗਏ ਉਹਨਾਂ ਤੇ ਮੁੜ ਕੇ ਪੱਲਾ ਝਾੜ ਦਿੱਤਾ ਗਿਆ ਕਿ ਸਾਡੇ ਬੰਦੇ ਨਹੀਂ। ਸੋ ਮੈਂ ਉਹ ਉਹ ਦਾਅਵਿਆਂ ਤੋਂ ਕਦੇ ਮੁਨਕਰ ਨਹੀਂ ਹੋਊਂਗਾ, ਕਦੇ ਉਸ ਤੇ ਗੱਲ ਨਹੀਂ ਕਰੂੰਗਾ, ਕਦੇ ਨਹੀਂ ਇਹ ਗੱਲ ਕਹੂੰਗਾ ਵੀ ਸਾਡੇ ਬੰਦੇ ਨਹੀਂ ਜਾਂ ਸਾਡੇ ਨਹੀਂ ਸੀਗੇ। ਵਾਰਸ ਪੰਜਾਬ ਦੀ ਜਥੇਬੰਦੀ ਬਣਾਉਣ ਵਾਲੇ ਦੇ ਵਿੱਚੋਂ ਗੁਰੂ ਸਾਹਿਬ ਨੇ ਬਲ ਬਖਸ਼ਿਆ ਸੀ, ਇੱਕ ਮੈਂਬਰ ਮੈਂ ਵੀ ਹਾਂ। ਬਾਈ ਦੀਪ ਸਿੱਧੂ ਦੇ ਨਾਲ ਅਥਾਹ ਪਿਆਰ, ਬਾਈ ਦੀਪ ਸਿੱਧੂ ਦੀ ਸੋਚ ਦੇ ਨਾਲ ਅਸੀਂ ਚੱਲੇ ਜਾਂ ਉਹ ਸੋਚ ਦੇ ਨਾਲ ਚੱਲੇ ਜਿਹੜੀ ਬਹੁਤਾਂਤ ਪੰਜਾਬ ਦੇ ਨੌਜਵਾਨਾਂ ਦੀ ਸੋਚ ਹੈ ਕਿ ਪੰਜਾਬ ਦੀ ਗੱਲ ਕਰੇ, ਪੰਜਾਬ ਦੀ ਗੱਲ ਕਰਨ ਵਾਲੀ ਜਥੇਬੰਦੀ ਪੰਜਾਬ 'ਚ ਹੋਣੀ ਚਾਹੀਦੀ ਆ। ਅਸੀਂ ਉਹ ਸੋਚ ਦੇ ਧਾਰਨੀ ਹੋ ਕੇ ਚੱਲੇ। ਸਮੇਂ ਨੇ ਕਰਵਟ ਇਦਾਂ ਦੀ ਲਈ, ਸਮੇਂ ਦੇ ਸਰਕਮਸਟੈਂਸ ਇਦਾਂ ਦੇ ਬਣੇ ਕਿ ਬਾਈ ਦੀਪ ਸਿੱਧੂ ਦਾ ਦੁਨੀਆ ਤੋਂ ਚੱਲ ਗਿਆ। ਉਸ ਇਨਸਾਨ ਦੇ ਚੱਲਣ ਦੇ ਨਾਲ ਇੱਕ ਇਦਾਂ ਦਾ ਸਦਮਾ ਲੱਗਿਆ ਕਿ ਪੰਜਾਬ ਦੇ ਲੋਕ, ਦੇਸ਼ ਵਿਦੇਸ਼ ਦੇ ਲੋਕ ਇਸ ਚੀਜ਼ ਦੇ ਉੱਤੇ ਢਾਕ ਲਾਈ ਬੈਠੇ ਸੀਗੇ ਕਿ ਇਸ ਜਥੇਬੰਦੀ ਦਾ ਅਗਲਾ ਵਾਲੀ ਵਾਰਸ ਕੌਣ ਹੋਊਗਾ ਤੇ ਇਸ ਅਗਲੇ ਵਾਲੀ ਵਾਰਸ ਦੇ ਉੱਤੇ ਕਿੱਦਾਂ ਦੀਆਂ ਜ਼ਿੰਮੇਵਾਰੀਆਂ ਹੋਣਗੀਆਂ ਤੇ ਕਿੱਦਾਂ ਦੇ ਕੰਮ ਹੋਣਗੇ। ਸੋ ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਵਾਰਸ ਪੰਜਾਬ ਦੇ ਜਥੇਬੰਦੀ ਦਾ ਆਗਾਜ਼ ਪੰਜਾਬ ਦੀ ਧਰਤੀ ਤੇ ਹੋਇਆ ਤੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਹੋਇਆ ਤੇ ਪੰਜਾਬ ਦੇ ਉਹ ਨੌਜਵਾਨ ਸੀਗੇ ਵਿੱਚ ਸੁਹਿਰਦ ਨੌਜਵਾਨ ਜਿਹੜੇ ਕੁਝ ਕੁ dibrugarh ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੋ ਕੇ ਅੱਜ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੈਠੇ ਨੇ ਤੇ ਕੁਝ ਕੁ ਸਾਡੇ ਵਰਗੇ ਜਿਹੜੇ ਆ ਉਹ ਬਾਹਰ ਨੇ। ਗੱਲ ਇੱਥੋਂ ਸ਼ੁਰੂ ਹੁੰਦੀ ਆ ਕਿ ਬਾਈ ਦੀਪ ਸਿੱਧੂ ਜਦੋਂ ਛੱਬੀ ਜਨਵਰੀ ਨੂੰ ਇਸ ਸਿਸਟਮ ਵੱਲੋਂ, ਇਸ ਢਾਂਚੇ ਵੱਲੋਂ ਗ੍ਰਿਫਤਾਰ ਕਰ ਲਏ ਜਾਂਦੇ ਆ ਤੇ ਉਸ ਤੋਂ ਬਾਅਦ ਇਕਜੁੱਟਤਾ ਹੁੰਦੀ ਆ ਜਾਂ ਸ਼ੰਭੂ ਮੋਰਚੇ ਦੇ ਉੱਤੇ ਇਕਜੁੱਟਤਾ ਹੁੰਦੀ ਆ, ਤਾਂ ਇੱਕ ਨਾਂ ਨਿਕਲ ਕੇ ਆਉਂਦਾ ਵਾਰਸ ਪੰਜਾਬ ਦੀ ਜਥੇਬੰਦੀ ਦਾ, ਵਾਰਸ ਪੰਜ ਆਬ ਦੇ। ਇਹ ਜਥੇਬੰਦੀ ਆ ਜਿਹੜੀ ਬਣਾਈ ਜਾਂਦੀ ਆ, ਜਿਹਦੇ ਵਿੱਚ ਬਾਈ ਗੁਰਮੀਤ ਬੁੱਕਣ ਵਾਲਾ, ਗੁਰ ਔਜਲਾ, ਬਸੰਤ ਦੌਲਤਪੁਰਾ, ਕੁਲਵੰਤ, ਅਮਰਤ, ਮੈਂ, ਗੁਰਸੇਵਕ ਭਾਣਾ, ਗੁਰਪ੍ਰੀਤ ਹਰੀਨੌ, ਇਹ ਸਾਰੇ ਨਾਂ ਉਹਦੇ ਚ ਆਉਂਦੇ ਆ। ਸੋ ਅੱਜ ਬਹੁਤ ਬੰਦਿਆਂ ਦੇ ਮੈਨੂੰ ਇਸ ਗੱਲ ਦੇ ਲਈ ਫੋਨ ਆਇਆ, ਯਾਰ ਨਹੀਂ ਯਾਰ ਤੁਸੀਂ ਚੁੱਪ ਰਹੋ, ਭਰਾ ਮਾਰੂ ਜੰਗ ਆ। ਯਾਰ ਭਰਾ ਮਾਰੂ ਜੰਗ ਦਾ ਆਗਾਜ਼ ਕੀਤਾ ਕਿਹਨੇ ਆ ਤੁਹਾਡੇ ਚੋਂ?
ਅਸੀਂ ਤਾਂ ਦੋ ਹਜ਼ਾਰ ਬਾਈ ਤੇਈ ਦੇ ਚੁੱਪ ਬੈਠੇ ਆ। ਭਰਾ ਮਾਰੂ ਜੰਗ ਦਾ ਆਗਾਜ਼ ਕਰਨ ਵਾਲੇ ਤੁਸੀਂ ਉਹ ਲੋਕ ਜਿਹੜੇ Facebook ਤੇ ਬੈਠ ਕੇ ਚਾਰ ਕੁ ਪੋਸਟਾਂ ਪਾ ਕੇ ਜਸਟੀਫਾਈ ਕਰਨ ਬਹਿ ਜਾਂਦੇ ਕਿ ਅਸੀਂ ਆ ਸਾਰਾ ਕੁਝ, ਜੋ ਅਸੀਂ ਕਹਿਤਾ ਉਹੀ ਸਹੀ ਹੈ। ਤੁਸੀਂ ਚਿੱਠੀ ਵਾਇਰਲ ਕਰੋ ਉਹ ਸਹੀ, ਤੁਸੀਂ ਕਹੋ ਉਹ ਸਾਰਾ ਕੁਝ ਸਹੀ, ਤੇ ਜੇ ਤੁਹਾਡੇ ਕੋਲੇ ਕੋਈ ਸੱਚ ਦੀ ਗੱਲ ਆ ਜੇ ਉਹ ਗਲਤ। ਉਹ ਅੱਜ ਨਵਾਂ ਟ੍ਰੈਂਡ ਚੱਲਿਆ ਆ ਦੋ ਹਜ਼ਾਰ ਪੱਚੀ ਦਾ ਕਿ A I ਹੋ ਗਿਆ ਤੇ A I ਦੇ ਨਾਲ ਬਣ ਗਿਆ। ਜਿਹੜੀ ਤੁਹਾਡੇ ਖਿਲਾਫ ਗੱਲ ਜਾਵੇ ਉਹ ਆ ਗਈ A I 'ਚ, ਜਿਹੜੀ ਤੁਹਾਡੇ ਹੱਕ 'ਚ ਜਾਵੇ ਉਹ ਬਣ ਗਈ ਸੱਚੀ, ਉਹ ਪਾਰ। ਸੋ ਅੱਜ ਇੱਕ ਲਿਸਟ ਵਾਇਰਲ ਹੋ ਰਹੀ ਆ ਤੜਕੇ ਦੀ, ਉਹਦੇ ਵਿੱਚ ਪੰਦਰਾਂ ਬੰਦਿਆਂ ਦੇ ਨਾਂ। ਗੁਰਪ੍ਰੀਤ ਹਰੀਨੌ ਸਾਡਾ ਵੀਰ ਸੀ, ਉਹਦੇ ਕਤਲ ਵੇਲੇ ਵੀਹ ਬੰਦਿਆਂ ਦੀ ਲਿਸਟ ਦਾ ਜ਼ਿਕਰ ਕੀਤਾ ਜਾਂਦਾ ਸੀ, ਸਾਨੂੰ ਨਹੀਂ ਪਤਾ ਸੀ ਕੌਣ ਆ ਕਿਵੇਂ ਆ। ਅੱਜ ਪੰਦਰਾਂ ਬੰਦਿਆਂ ਦੀ ਲਿਸਟ ਨਿਕਲ ਕੇ ਆਉਂਦੀ ਆ, ਜਿਹਦੇ ਵਿੱਚ ਇਹ ਲਿਖ ਕੇ ਪਾ ਦਿੱਤਾ ਜਾਂਦਾ ਕਿ ਅਗਲੀ N S A Amrit ਦੀ ਜਿਹੜੀ ਵਧੀ ਆ ਡਿਬਰੂਗੜ੍ਹ ਦੇ ਵਿੱਚ, ਉਹ ਆ ਪੰਦਰਾਂ ਬੰਦੇ ਗਦਾਰ ਆ। ਸ਼ਾਬਾਸ਼ ਤੁਹਾਡੇ ਯੋਧਿਓ। ਬਹੁਤੇ ਬੰਦਿਆਂ ਨੇ ਮੇਰੀ ਪੋਸਟ ਦੇ ਥੱਲੇ ਜਾ ਕੇ ਮੇਰੇ ਦਿੱਤੇ ਹੋਏ ਬਿਆਨ ਨੂੰ, ਇੰਗਲਿਸ਼ ਦੇ ਵਿੱਚ ਬਿਆਨ ਆ, ਮੈਂ ਉਹਨੂੰ punjabi ਦਾ ਵੀ ਵਰਣਨ ਕਰ ਦਿਆਂਗਾ ਤੇ ਇੰਗਲਿਸ਼ 'ਚ ਵੀ ਬੋਲ ਦਿਆਂਗਾ, ਪਰ ਮੈਂ punjabi 'ਚ ਸਰਲ ਭਾਸ਼ਾ 'ਚ ਦੱਸਣੀ ਗੱਲ ਚਾਹੁੰਦਾ। ਉਸ ਬਿਆਨ ਦੇ ਵਿੱਚ ਇਹ ਲਿਖਿਆ ਗਿਆ ਕਿ ਜਦੋਂ ਪਹਿਲੀ ਵਾਰੀ N S A ਲੱਗੀ ਆ, ਮਤਲਬ ਤੀਜੇ ਮਹੀਨੇ 'ਚ N S A ਲੱਗੀ ਆ, ਤਿੰਨ ਮਹੀਨਿਆਂ ਦੀ N S A ਸੀ ਪਹਿਲੀ, ਉਸ N S A ਵੇਲੇ ਸਾਡੇ ਬਿਆਨ ਲਏ ਗਏ ਆ। ਮੇਰਾ ਬਿਆਨ ਉਦੋਂ ਦਾ ਕਲਮਬੰਦ ਕੀਤਾ ਗਿਆ, ਕਿਉਂਕਿ ਜਿਹੜੇ N S A ਲਾਉਣ ਵਾਲੇ ਅਧਿਕਾਰੀ ਸੀ, ਮੈਂ ਬਹਿਬਲ ਕਲਾਂ ਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਮੋਰਚੇ ਤੇ ਰਿਹਾ ਦੋ ਸਾਲ, ਤੇ ਉਸ N S A ਵਾਲੇ ਬੰਦਿਆਂ ਦੇ ਵਿੱਚ ਮੇਰਾ ਨਾਮ ਵੀ ਸ਼ਾਮਲ ਸੀ, ਕਿਉਂਕਿ N S A ਕਿਸੇ ਬੰਦੇ ਤੇ ਨਹੀਂ, ਉਸ ਸਮੇਂ ਜਥੇਬੰਦੀ ਦੇ ਮੈਂਬਰਾਂ ਤੇ ਸੀ, ਤੇ ਮੈਂ ਉਹ ਜਥੇਬੰਦੀ ਦਾ ਮੈਂਬਰ ਹੋਣ ਦੇ ਨਾਤੇ ਤਾਂ ਮੇਰਾ ਵੀ ਉਸ N S A ਵਾਲੀ ਕਤਾਰ ਦੇ ਵਿੱਚ ਪਹਿਲਾ ਦੂਜਾ ਨਾਂ ਸੀਗਾ। ਅਸੀਂ ਉਸ ਮੈਨੂੰ ਗੁਰੂ ਸਾਹਿਬ ਨੇ ਇਸ ਗੱਲ ਦੇ ਲਈ ਬਚਾਇਆ ਲਾ ਲਓ ਜਾਂ ਇਸ ਗੱਲ ਦੇ ਲਈ ਬਾਹਰ ਆ, ਕਿਉਂਕਿ ਮੋਰਚੇ ਦੇ ਉੱਤੇ ਜਿਹੜੀ ਕਾਲ ਦਿੱਤੀ ਸੀ ਉਹ ਕਿਤੇ ਉੱਥੋਂ ਹਿੱਲਣ ਦੀ ਨਹੀਂ ਸੀ, ਉੱਥੇ ਬੈਠ ਕੇ ਹੀ ਮੋਰਚਾ ਚੱਲਿਆ, ਦੋ ਸਾਲ ਲਗਾਤਾਰ ਉੱਥੇ ਬੈਠੇ ਰਹੇ ਆ, ਤਾਂ ਉਹਦੇ ਕਰਕੇ ਜਿਹੜੀ N S A ਨਹੀਂ ਲੱਗੀ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਮੈਨੂੰ ਵਾਰਸ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਗਿਆ ਜਾਂ ਮੈਂ ਵਾਰਸ ਪੰਜਾਬ ਦਾ ਹਿੱਸਾ ਨਹੀਂ ਸੀਗਾ ਜਾਂ ਅਸੀਂ ਉਸ ਤੇ ਗੱਲ ਨਹੀਂ ਕੀਤੀ। ਸੋ ਹੁਣ ਮੈਂ ਇੱਕ ਗੱਲ ਕਰਨ ਲੱਗਿਆ ਕਿ ਜਦੋਂ ਵਾਰਸ ਪੰਜਾਬ ਦੀ ਜਥੇਬੰਦੀ ਦਾ ਪ੍ਰਧਾਨ ਲਾਇਆ ਜਾਂਦਾ ਸੀ ਨਾ, ਤੁਹਾਡੇ ਚੋਂ ਬਹੁਤੇ ਇਸ ਇਸ ਵੀਰ ਨੂੰ ਜਾਣਦੇ ਵੀ ਨਹੀਂ ਸੀ Amrit\pal ਕੌਣ ਹੈ, ਤੇ Amrit\pal ਨੂੰ ਵਾਰਸ ਪੰਜਾਬ ਦਾ ਪ੍ਰਧਾਨ ਲਾਉਣ ਵਾਲੇ ਅਸੀਂ ਆ। ਅਸੀਂ ਉਸ ਤੇ ਇਸ ਗੱਲ ਦੇ ਲਈ ਦਾਅਵਾ ਠੋਕਦੇ ਆ, ਸਾਡੀ ਜਥੇਬੰਦੀ ਆ, ਸਾਡੇ ਦੋ ਭਰਾਵਾਂ ਦਾ ਸਰੀਰ ਲੱਗਿਆ ਉਸ ਜਥੇਬੰਦੀ ਪਿੱਛੇ, ਤੇ ਤੀਜਾ ਹਜੇ ਸੱਜਰਾ ਸੱਲ ਸਾਡੇ ਤੇ ਖੜਾ ਗੁਰਪ੍ਰੀਤ ਹਰੀਨੌ ਵਾਲਾ।
ਅਸੀਂ ਉਸ ਜਥੇਬੰਦੀ ਦੇ ਲਈ ਆਪਣਾ ਸਾਰਾ ਕੁਝ ਨਿਸ਼ਾਵਰ ਕਰਕੇ ਚੱਲੇ, ਪੰਜਾਬ ਪੰਥ ਪ੍ਰਸਤ ਹੋ ਕੇ ਚੱਲੇ, ਇੱਕ ਵੱਖਰਾ ਧੜਾ ਲੈ ਕੇ ਆਉਣ ਦੀ ਗੱਲ ਕੀਤੀ। ਉਸ ਜਥੇਬੰਦੀ ਨੂੰ ਖੱਲਰ ਪਾਉਣ ਵਾਲੇ ਚਾਰ ਕੁ ਬੰਦੇ ਜਿਹੜੇ Facebook ਤੇ ਬੈਠ ਕੇ ਜਸਟੀਫਾਈ ਕਰਨ ਬਹਿ ਜਾਂਦੇ ਆ ਕਿ ਅਸੀਂ ਸਹੀ ਆ, ਅਸੀਂ ਸਾਰਾ ਕੁਝ ਕੀਤਾ, ਇਹ ਜਿਹੜੇ ਪੰਜਾਬ 'ਚ ਬੈਠੇ ਆ ਜਾਂ ਪੰਜਾਬ 'ਚ ਵਾਰਸ ਪੰਜਾਬ ਦੀ ਜਥੇਬੰਦੀ ਹੈ ਨਹੀਂ ਸੀ, ਉਹ ਉਹਨਾਂ ਲੋਕਾਂ ਨੂੰ ਮੈਂ ਅੱਜ ਸਵਾਲ ਕਰਦਾ, ਉਹ ਚਾਹੇ ਬਘੇਲ ਸਿੰਘ ਆ, ਚਾਹੇ ਬਾਹਰ ਦਾ ਕੋਈ I T cell ਆ। ਮੈਂ ਅੱਜ ਉਹ ਗੱਲ ਨੂੰ ਦੁਹਰਾਉਣ ਜਾ ਰਿਹਾ ਕਿ ਬਘੇਲ ਸਿੰਘ ਬਾਈ ਯਾਦ ਕਰ ਗੱਲ, ਜਦੋਂ ਬਾਪੂ ਕਿਰਪਾਲ ਸਿੰਘ ਨੂੰ ਥਾਣੇ ਦੇ ਵਿੱਚ ਬਿਠਾਇਆ ਗਿਆ ਸੀ ਤੇ ਤੇਰਾ ਫੋਨ ਗੁਰਪ੍ਰੀਤ ਹਰੀਨੌ ਨੂੰ ਆਇਆ ਸੀ ਕਿ ਭਾਈ ਵੇਖੋ ਯਾਰ ਬਾਪੂ ਦਾ ਕੁਝ ਹੋ ਜਾਊਗਾ, ਬਾਪੂ ਦਾ ਕੀ ਕਸੂਰ ਹੈ, ਬਾਪੂ ਨੂੰ ਪੁਲਿਸ ਲੈ ਗਈ, ਮੇਰੇ ਘਰ ਵਾਲੀ ਦੇ ਘਰੇ ਪੁਲਿਸ ਵੜ ਗਈ, ਮੇਰੇ ਸਹੁਰਿਆਂ ਦੇ ਘਰੇ ਪੁਲਿਸ ਵੜ ਗਈ। ਤੇ ਉਦੋਂ ਉਦੋਂ ਗੁਰਪ੍ਰੀਤ ਹਰੀਨੌ ਹੀ ਸੀਗਾ ਜਿਹੜਾ ਫੋਨ ਕਰ ਕਰ ਕਹਿੰਦਾ ਸੀ ਕਿ ਬਾਈ ਨਹੀਂ ਕੁਝ ਹੁੰਦਾ, ਕੋਈ ਗੱਲ ਨਹੀਂ, ਪੁੱਛਗਿੱਛ ਲਈ ਸਾਰਿਆਂ ਨੂੰ ਲੈ ਕੇ ਗਿਆ, ਸਾਨੂੰ ਵੀ ਲੈ ਗਏ ਆ। ਤੇ ਉਸ ਸਮੇਂ ਉਹ ਬੰਦਾ ਚੰਗਾ ਸੀ, ਅੱਜ ਉਹਦੀ ਕਿਰਦਾਰ ਕੁਸ਼ੀ ਤੇ ਆ ਗਏ, ਅੱਜ ਉਹਨੂੰ ਮਾੜਾ ਕਹਿਣ ਤੇ ਹੋ ਗਏ, ਅੱਜ ਉਹਨੂੰ ਇਸ ਤਰੀਕੇ ਨਾਲ ਦੁਨੀਆ ਤੋਂ ਰੁਖਸਤ ਕੀਤਾ ਗਿਆ ਕਿ ਉਹਦਾ ਉਹਦਾ ਨਾਂ ਲੈਣ ਤੇ ਤੁਸੀਂ ਜਿੱਦੇ ਉਹ ਦੁਨੀਆ ਤੇ ਉਹ ਜਾਂਦਾ, ਉਹਨੂੰ ਗੋਲੀਆਂ ਵੱਜਦੀਆਂ ਤੇ ਤੁਹਾਡੇ ਵੱਲੋਂ ਪੋਸਟਾਂ ਪਾਈਆਂ ਜਾਂਦੀਆਂ, ਬੜੀਆਂ ਨਿਰਾਸ਼ਾਜਨਕ ਸੀਗੀਆਂ। ਰਾਈਟ ਟਾਈਮ ਤੇ ਤੁਸੀਂ ਪੋਸਟਾਂ ਪਾਉਣੀਆਂ ਸ਼ੁਰੂ ਕਰਤੀਆਂ, ਸਾਨੂੰ ਤਾਂ ਪਤਾ ਨਹੀਂ ਲੱਗਿਆ ਕਿ ਬੰਦੇ ਦੇ ਗੋਲੀਆਂ ਵੱਜ ਗਈਆਂ, ਤੇ ਤੁਹਾਨੂੰ ਬਾਹਰ ਬੈਠਿਆਂ ਨੂੰ ਪਤਾ ਲੱਗ ਕੇ ਗੋਲੀਆਂ ਵੱਜ ਗਈਆਂ ਤੇ ਤੁਸੀਂ ਬੰਦੇ ਨਾਲ ਦੀ ਨਾਲ ਇੱਕ ਨੈਰੇਟਿਵ ਸਿਰਜਦਾ ਕਿ ਪਿੰਡ ਦੀ ਪੰਚਾਇਤ ਦਾ ਰੌਲਾ ਸੀ, ਉਹਦੀ ਪਿੰਡ ਦੀ ਪੰਚਾਇਤ ਨਾਲ ਕੀ ਲੈਣਾ ਦੇਣਾ ਸੀ। ਦੂਸਰੇ ਪਾਸੇ ਹੁਣ ਹੁਣ ਮੈਂ ਗੱਲ ਸਬੂਤਾਂ ਪ੍ਰੂਫਾਂ ਦੀ ਮੈਂ ਤਾਂ ਕਰਦਾ, ਮੈਂ ਸਬੂਤਾਂ ਪ੍ਰੂਫਾਂ ਤੇ ਗੱਲ ਲੈ ਕੇ ਆਉਣਾ। ਅੱਜ ਪੰਦਰਾਂ ਬੰਦਿਆਂ ਦੀ ਲਿਸਟ ਜਿਹਦੇ ਵਿੱਚ ਮੇਰਾ ਬਿਆਨ ਇਹ ਆ ਕਿ ਜਦੋਂ ਤੋਂ ਜਥੇਬੰਦੀ ਬਣੀ ਆ ਉਦੋਂ ਤੋਂ ਸਾਡੇ ਕੀ ਉਹਦੇ ਤੇ ਕੰਮ ਰਹੇ ਆ, ਕੌਣ ਕੌਣ ਸਾਡੇ ਮੈਂਬਰ ਸੀਗੇ, ਕੀ ਕੁਛ ਅਸੀਂ ਕੀਤਾ, ਕਿੰਨੀ ਤਰੀਕ ਨੂੰ Amrit\pal ਨੂੰ ਪ੍ਰਧਾਨ ਲਾਇਆ ਜਾਂਦਾ, ਕਿੰਨੀ ਤਰੀਕ ਨੂੰ ਇਹਦੀ ਦਸਤਾਰਬੰਦੀ ਕੀਤੀ ਜਾਂਦੀ ਆ, ਉਹ ਬਕਾਇਦਾ ਸਾਰਾ ਉਹਨਾਂ ਦੇ ਵਿੱਚ ਨੋਟ ਸੀ। ਉਹੀ ਦੁਬਾਰਾ ਰਿਪੀਟ ਪੁੱਛਗਿੱਛ ਕਦੋਂ ਹੁੰਦੀ ਆ? ਜਦੋਂ ਗੁਰਪ੍ਰੀਤ ਹਰੀਨੌ ਦਾ ਕਤਲ ਹੋ ਜਾਂਦਾ ਤੇ ਕਤਲ ਦੇ ਪਿੱਛੇ ਨਾਮ ਜਿਹੜੇ ਆ ਰਹੇ ਆ ਉਹ ਸਾਰਿਆਂ ਨੂੰ ਪਤਾ। ਦੂਜੀ ਗੱਲ ਮੈਂ ਇੱਕ ਗੱਲ ਹੋਰ ਕਰ ਦਿਆਂ ਕਿ ਇਸ ਵੀਰ ਨੇ, ਸਾਡੇ Amrit\pal ਵੀਰ ਨੇ ਜਥੇਬੰਦੀ ਤੋਂ ਪਰਦਾ ਇੱਕੀ ਦਸੰਬਰ ਵੀਹ ਸੌ ਤੇਈ ਨੂੰ ਚੱਕਤਾ ਸੀ ਕਿ ਕਿਹੜੀ ਜਥੇਬੰਦੀ, ਮੈਂ ਕਿਸੇ ਜਥੇਬੰਦੀ ਨੂੰ ਨਹੀਂ ਜਾਣਦਾ। ਸੋ ਅਸੀਂ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ, ਪਰ ਤੁਹਾਡੇ ਵਰਗੇ ਤੁਹਾਡੇ ਵਰਗੇ ਆ ਫੇਸਬੁੱਕੀ ਵਿਦਵਾਨਾਂ ਨੇ ਅੱਜ ਬੋਲਣ ਲਈ ਮਜਬੂਰ ਕੀਤਾ। ਨਾ ਤਾਂ ਕਦੇ ਪੰਥ ਦੇ ਗਦਾਰ ਬਣੇ ਆ, ਨਾ ਬਣਾਂਗੇ। ਕਿਸੇ ਵਿਅਕਤੀ ਵਿਸ਼ੇਸ਼ ਦੇ ਕਰਕੇ ਗਦਾਰ ਨਹੀਂ ਬਣਦਾ। ਕਿਸੇ ਵਿਅਕਤੀ ਨੂੰ ਕਹਿ ਦਈਏ ਨਾ ਆਪਾਂ ਜੇ ਗੱਲ ਆਏ ਆ, ਉਹਨੂੰ ਸੱਚ ਕਹਿ ਦਈਏ ਤਾਂ ਬੰਦਾ ਗਦਾਰ ਨਹੀਂ ਹੁੰਦਾ। ਤੇ ਪੰਥ ਕਿਸੇ ਇੱਕ ਬੰਦੇ ਦਾ ਪਰਸਾਇਆ ਹੋਇਆ ਨਹੀਂ ਆ। ਜਦੋਂ Amrit\pal ਭਗੌੜਾ ਸੀ, ਸਾਂਭਿਆ ਕਿਹਨੇ? ਸਾਨੂੰ ਪਤਾ ਕਿਹਨੇ ਸਾਂਭਿਆ, ਅਸੀਂ ਕਿਵੇਂ ਸਾਂਭਿਆ ਸੀ। ਦੂਜੀ ਗੱਲ, ਸਾਨੂੰ ਇਹ ਵੀ ਪਤਾ ਕਿ ਬਾਈ ਖੰਡੇ ਦਾ ਕਿੰਨਾ ਰੋਲ ਰਿਹਾ, ਤੇ ਸਾਨੂੰ ਇਹ ਵੀ ਪਤਾ ਵੀ ਜਦੋਂ ਉਹ ਪੇਸ਼ ਹੋਇਆ ਉਦੋਂ ਦਾ ਕੀ ਰੋਲ ਸੀਗਾ।
ਹਜੇ ਹਜੇ ਤਾਂ ਗੱਲਾਂ ਸਬੂਤਾਂ ਪ੍ਰੂਫਾਂ ਦੀ ਗੱਲ ਕਰਦੇ ਆ। ਮੈਂ ਇਸ ਇਸ ਹਾਲਾਤਾਂ ਨੂੰ ਦੇਖਦੇ ਹੋਏ, ਜਿਹੜੇ ਜਿਹੜੇ ਹਰੀਨੌ ਦੇ ਕਤਲ ਤੋਂ ਪਹਿਲਾਂ ਹਾਲਾਤ ਬਣਨੇ ਸ਼ੁਰੂ ਹੋਏ ਸੀ ਕੁਝ ਕੁ ਬੰਦਿਆਂ ਦੇ ਉਲਟ, ਜਿਨ੍ਹਾਂ 'ਚ ਮੇਰਾ ਨਾਂ ਵੀ ਆਇਆ ਸੀ, ਤਾਂ ਮੈਂ ਪਹਿਲਾਂ ਤਾਂ ਜੱਲੂਪੁਰ ਘਰੇ ਗਿਆ ਸੀ ਕਿ ਭਾਈ ਇਸ ਚੀਜ਼ ਨੂੰ ਰੋਕੋ, ਇਸ ਚੀਜ਼ ਨੂੰ ਰੋਕਿਆ ਜਾਵੇ, ਜਿਹੜੇ ਬੰਦੇ ਖਿਲਾਫ ਦੀ ਗੱਲ ਕਰਦੇ ਆ ਉਹ ਰੋਕੋ, ਕਿ ਸਾਡੀ ਭਰਾ ਮਾਰੂ ਜੰਗ ਨਹੀਂ ਆ, ਸਾਡੀ ਆਪਸ ਵਿੱਚ ਕੋਈ ਲੜਾਈ ਨਹੀਂ ਆ। ਅੰਮ੍ਰਿਤ ਵੀ ਉਸ ਪੰਥ ਦਾ ਹੀ ਹਿੱਸੇਦਾਰ ਆ, ਉਸ ਪੰਜਾਬ ਦਾ ਹੀ ਨੌਜਵਾਨ ਆ, ਸਾਡੀ ਉਹਦੇ ਨਾਲ ਲੜਾਈ ਨਹੀਂ ਆ, ਸਾਡੀ ਮੁੱਦਿਆਂ ਦੀ ਲੜਾਈ ਆ, ਸਿਧਾਂਤਾਂ ਦੀ ਲੜਾਈ ਆ। ਜੇ ਕੋਈ ਸਿਧਾਂਤਾਂ ਤੋਂ ਪਾਸੇ ਹਟੂਗਾ ਤੇ ਉਹ ਸਾਡਾ ਫਿਰ ਕੁਛ ਨਹੀਂ ਲੱਗਦਾ, ਉਹ ਜਥੇਬੰਦੀ ਦਾ ਕੁਛ ਨਹੀਂ ਆ। ਹੁਣ ਉਹਦੇ ਉਸ ਉਸ ਗੱਲ ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਇੱਕ ਅੰਮ੍ਰਿਤਸਰ ਮੋਰਚਾ ਲੱਗਦਾ NSA ਨੂੰ ਲੈ ਕੇ। ਕਹਿੰਦੇ ਸੀ ਜਾਂਦੇ ਨਹੀਂ, ਜਾਂਦੇ ਨਹੀਂ, ਜਾਂਦੇ ਨਹੀਂ, ਜਾਂਦੇ ਨਹੀਂ। ਕੋਈ ਕਹਿੰਦਾ ਵੀ ਇਹ ਐਂ ਨਹੀਂ ਕੀਤਾ, ਜੋ ਨਹੀਂ ਕੀਤਾ, ਕੋਈ ਹਜੇ ਤੱਕ ਕਹਿੰਦਾ ਵੀ ਗਏ ਨਹੀਂ। ਤੁਹਾਡੇ ਜਥੇਬੰਦੀ ਦੇ ਨਾਂ ਤੋਂ, ਤੁਹਾਡੇ ਮੋਰਚੇ ਦੇ ਨਾਂ ਤੋਂ ਬਣੇ ਹੋਏ ਪੇਜ, ਕਿਸੇ ਇੱਕ ਪੇਜ ਤੇ ਮੇਰੀ ਵੀਡੀਓ ਦਿਖਾ ਦਿਓ, ਕਿਸੇ ਇੱਕ ਪੇਜ ਤੇ ਮੇਰੀ ਫੋਟੋ ਦਿਖਾ ਦਿਓ ਕਿ ਪਾਈ ਹੋਵੇ, ਤੁਸੀਂ ਕਿਹਾ ਹੋਵੇ ਕਿ ਭਾਈ ਇਹ ਸਾਰੇ ਇਕੱਠੇ ਆ। ਇਹ ਕਿੰਨਾਂ ਨੇ ਕੀਤਾ? ਇਹ ਬਾਹਰਲਿਆਂ ਨੇ, ਇਹ ਬਾਹਰਲਿਆਂ ਨੇ ਕੀਤਾ। ਸਾਰੇ ਇਕੱਠੇ ਨਹੀਂ ਦਿਖਾਏ ਗਏ। ਸਾਨੂੰ ਪਹਿਲੇ ਦਿਨ ਤੋਂ ਦੋਫਾੜ ਕਰਕੇ ਪੰਜਾਬ ਦੇ ਵਿੱਚ ਦਿਖਾਇਆ ਗਿਆ। ਅਸੀਂ ਐਕਸੈਪਟ ਕੀਤਾ, ਚੁੱਪ ਕੀਤੇ, ਕੋਈ ਗੱਲ ਨਹੀਂ, ਚਲੋ ਹੁੰਦਾ। ਮੈਂ ਦਿਖਾਉਣਾ, ਅਸੀਂ ਅਸੀਂ ਮੈਂ ਦਿਖਾਉਣਾ ਇਹ ਗੱਲ 'ਚ ਵੀ ਆਹ ਤੁਹਾਡੇ ਮੋਰਚੇ ਦੀ ਉਸ ਟਾਈਮ ਦੀ ਫੋਟੋ ਆ ਮਾਤਾ ਜੀ ਨਾਲ, ਦੇਖ ਲਓ, ਜਿਹਦੇ 'ਚ ਜਿਹਦੇ 'ਚ ਮੈਂ ਖੁਦ ਉੱਥੇ ਜਾ ਕੇ ਉਹਨਾਂ ਮੋਰਚੇ ਤੇ ਜਦੋਂ ਭੁੱਖ ਹੜਤਾਲਾਂ ਚੱਲਦੀਆਂ ਸੀਗੀਆਂ, ਦੁੱਧ ਦੇ ਲੰਗਰ ਚੱਲਦੇ ਸੀ ਤੇ ਲੋਕਾਂ ਭਾਣੇ ਭੁੱਖ ਹੜਤਾਲ ਚੱਲਦੀ ਸੀ, ਅਸੀਂ ਉਦੋਂ ਵੀ ਚੁੱਪ ਰਹਿ ਗਏ ਵੀ ਚੱਲ ਕੋਈ ਨਾ ਯਾਰ, ਚੱਲ ਕੋਈ ਨਾ, ਚੱਲ ਕੋਈ ਨਾ। ਪਰ ਯਾਰ ਚੱਲ ਕੋਈ ਨਾ, ਚੱਲ ਕੋਈ ਨਾ ਕਰਦਿਆਂ ਤੁਸੀਂ ਇੱਥੋਂ ਤੱਕ ਸਿਰ ਤੇ ਚੜ੍ਹ ਗਏ ਆ। ਤੁਸੀਂ ਦੇਖਿਆ ਹੀ ਨਹੀਂ ਕਿ ਬੰਦੇ ਪੰਥ ਦੇ ਲਈ, ਪੰਜਾਬ ਦੇ ਲਈ ਜਾਂ ਸਿਧਾਂਤਾਂ ਲਈ ਕੀ ਕੁਛ ਕਰੀ ਜਾਂਦੇ ਆ ਯਾਰ, ਮਰ ਮਿਟਣ ਲਈ ਤਿਆਰ ਬੈਠੇ ਆ, ਤੁਸੀਂ ਉਹਨਾਂ ਦੀਆਂ ਕਿਰਦਾਰ ਕੁਸ਼ੀਆਂ ਤੇ ਆ ਗਏ। ਅੱਜ ਬਾਬਾ ਬਖਸ਼ੀਸ਼ ਸਿੰਘ ਦਾ ਨਾਮ ਆ ਰਿਹਾ, ਤੁਹਾਡੀ ਓਡੀ ਉਮਰ ਨਹੀਂ ਹੋਣੀ ਜਿੱਡੀਆਂ ਬੰਦੇ ਨੇ ਜੇਲ੍ਹਾਂ ਕੱਟ ਲਈਆਂ, ਤੁਹਾਡੀ ਓਡੀ ਉਮਰ ਨਹੀਂ ਹੋਣੀ ਜਿੱਡੀ ਬੰਦੇ ਨੇ ਫਰਾਰੀ ਕੱਟ ਲਈ, ਤੇ ਤੁਸੀਂ ਦੱਸੋਗੇ ਪੰਜਾਬ ਦੇ ਵਿੱਚ ਬਹਿ ਕੇ ਜਾਂ ਪੰਜਾਬ ਦੇ ਵਿੱਚ ਰਹਿ ਕੇ ਕਿਵੇਂ ਇੱਥੋਂ ਦੀਆਂ ਸਰਕਾਰਾਂ ਨਾਲ ਲੜਿਆ ਜਾਂਦਾ? ਜੇ ਸਾਡੀ ਐਡੀ ਸਰਕਾਰਾਂ ਨਾਲ ਲੋਟ ਹੁੰਦੀ ਨਾ ਭਾਈ, ਤੇ ਆ ਜਿਹੜੇ ਦੋ ਸਾਲ ਧਰਨੇ ਤੇ ਬੈਠੇ ਆ, ਉੱਥੇ ਘਸਾਈ ਗਏ ਬੈਠੇ, ਅਸੀਂ ਬੈਠੇ ਰਹੇ ਆ, ਦੰਦ ਘਸਾਈ ਹੋਈ, ਸਮਾਂ ਬਰਬਾਦ ਹੋਇਆ, ਤਾਂ ਸਰਕਾਰ ਅੱਜ ਨੂੰ ਸਾਡੇ ਉਸ ਖਿੱਤੇ ਦਾ ਇਨਸਾਫ ਦਿੰਦੀ ਸਾਨੂੰ, ਸਾਡੀ ਬੇਅਦਬੀ ਦਾ ਇਨਸਾਫ ਦਿੰਦੀ, ਸਾਡੇ ਗੁਰੂ ਦੇ ਨਿਰਾਦਰ ਦਾ ਇਨਸਾਫ ਦਿੰਦੀ, ਜੇ ਸਾਡੀ ਸਰਕਾਰ 'ਚ ਚੱਲਦੀ ਹੁੰਦੀ, ਜੇ ਅਸੀਂ NSA ਵਧਾਉਣ ਵਾਲੇ ਹੁੰਦੇ। ਅਸੀਂ ਅੱਜ ਵੀ ਕਹਿੰਦੇ ਆ, ਜਿਹੜੇ ਬੰਦੇ ਦੇ ਨਾਂ ਨਾ ਪੰਦਰਾਂ ਸੋਲਾਂ ਦੇ, ਮੈਂ ਮੈਂ ਸਾਰਿਆਂ ਨੂੰ ਨਾਂ ਜਾਣਦਾ ਹੋਊਂਗਾ ਜਿੰਨੇ ਕੁ ਮੇਰੇ ਟੱਚ ਵਾਲੇ ਹੈਗੇ ਆ, ਹੁਸਨਦੀਪ ਹੋ ਗਿਆ, ਜਗਦੀਪ ਸਰਪੰਚ ਹੋ ਗਿਆ, ਬਾਬਾ ਸੁਖਜੀਤ ਸਿੰਘ ਖੋਸਾ ਹੋ ਗਿਆ, ਬਾਬਾ ਬਖਸ਼ੀਸ਼ ਸਿੰਘ ਹੋ ਗਿਆ, ਪ੍ਰਿਤਪਾਲ ਹੋ ਗਿਆ, ਤੇ ਹੋਰ ਕਈ ਇੱਕ ਦੋ ਬੰਦੇ ਜਿਨ੍ਹਾਂ ਦੇ ਨਾਂ ਉਹ ਚ ਆਉਂਦੇ ਆ, ਅਸੀਂ ਉਹਨਾਂ ਤੋਂ ਸਾਈਨ ਕਰਾ ਕੇ ਦੇ ਦਿੰਦੇ ਆ ਕਿ ਭਾਈ ਇਹਨੂੰ ਕੱਲ੍ਹ ਨੂੰ ਬਾਹਰ ਕੱਢ ਲਓ। ਅਸੀਂ ਕਹਿੰਦੇ ਆ ਵੀ ਕੱਲ੍ਹ ਨੂੰ ਬਾਹਰ ਕੱਢ ਲਓ, ਸਾਡੇ ਕਹਿੰਦੇ ਬਾਹਰ ਆ ਜੂ।
ਗੱਲਾਂ ਤੋਂ ਮੁਨਕਰ ਆਪ ਹੋਏ। ਅਸੀਂ ਮੈਂ ਉਸ ਦਿਨ ਤੋਂ ਚੁੱਪ ਆ ਜਦੋਂ ਤੋਂ Amrit\pal ਪੇਸ਼ ਹੋਇਆ, ਤੇ ਮੈਂ ਵਿਰੋਧਤਾ ਨਹੀਂ ਕੀਤੀ। ਜਿੱਦੇ ਜਿੱਦੇ ਮੈਂ ਗੱਲ ਕਰ ਰਿਹਾ ਸੀ ਨਾ ਵੀ ਇਸ ਸਰਕਮਸਟੈਂਸ ਨੂੰ ਦੇਖਦੇ ਹੋਏ ਅਸੀਂ ਇੱਕ ਸੁਨੇਹਾ ਮੈਂ ਘਰੇ ਲੈ ਗਿਆ ਪਹਿਲਾਂ ਤਾਂ, ਜਦੋਂ Amrit\pal ਬਾਹਰ ਸੀ, ਜਦੋਂ ਹਜੇ ਫੜਿਆ ਨਹੀਂ ਗਿਆ ਸੀ, ਸਾਨੂੰ ਪਤਾ ਸੀ ਕਿੱਥੇ ਸੀ, ਕਿੱਥੇ ਪੇਸ਼ ਕਰਨਾ ਸੀ, ਉਦੋਂ ਮੈਂ ਘਰੇ ਜਾ ਕੇ ਕਹਿ ਕੇ ਆਇਆ, ਮੈਂ ਕਿਹਾ ਬਜ਼ੁਰਗੋ ਤੁਸੀਂ ਹਜੇ ਮਾਹੌਲ ਇਦਾਂ ਦਾ ਹੈਗਾ, ਤੁਸੀਂ ਚੁੱਪ ਹੀ ਰਹੋ, ਕੋਈ ਗੱਲ ਨਹੀਂ, ਅਸੀਂ ਉਹਨੂੰ ਪੇਸ਼ ਵੀ ਕਰਾ ਸਕਦੇ ਹਾਂ, ਸਾਂਭ ਵੀ ਸਕਦੇ ਹਾਂ, ਚੱਲੀ ਜਾਂਦਾ ਸਾਡੇ ਨਾਲ। ਉਹ ਉਹ ਚੀਜ਼ ਨਹੀਂ ਅਮਲ ਚ ਲਿਆਂਦੀ ਗਈ। ਦੂਜੀ ਗੱਲ, ਵੀਹ ਨਵੰਬਰ ਵੀਹ ਨਵੰਬਰ ਵੀਹ ਸੌ ਚੌਵੀ ਮੇਰੇ ਖਿਲਾਫ ਪੋਸਟਾਂ ਪਾਈਆਂ ਜਾਂਦੀਆਂ Facebook ਤੇ। ਉਹ ਪੋਸਟਾਂ ਦੇ ਵਿੱਚ ਲਿਖਿਆ ਜਾਂਦਾ ਤੇ ਮੈਂ ਉਹ ਸਕਰੀਨਸ਼ਾਟ ਸਰਦਾਰ ਤਰਸੇਮ ਸਿੰਘ ਉਹਨਾਂ ਨੂੰ ਭੇਜਦਾ, ਜਿਹਦੇ 'ਚ ਮੈਂ ਬਕਾਇਦਾ ਲਿਖਦਾ, ਭੇਜ ਕੇ ਪਹਿਲਾਂ ਮੈਂ ਗੱਲ ਕਰਦਾ ਪਹਿਲਾਂ ਮੈਂ ਗੱਲ ਕਰਦਾ ਫਿਰ ਮੈਂ ਭੇਜਦਾ। ਭੇਜ ਕੇ ਮੈਂ ਥੱਲੇ ਫਿਰ ਲਿਖਦਾ, ਮੈਂ ਕਿਹਾ ਇਹ ਲੋਕ ਇਹ ਲੋਕ ਹੁਣ ਬਿਨਾਂ ਮਤਲਬ ਤੋਂ ਇਲਜ਼ਾਮਬਾਜ਼ੀ ਕਰ ਰਹੇ ਨੇ ਬਾਪੂ ਜੀ, ਇਹਨਾਂ ਦੇ ਅਸਲੀ ਨਾਂ ਵੀ ਅਸੀਂ ਜਾਣਦੇ ਹਾਂ ਤੇ ਇਹਨਾਂ ਦੀਆਂ ਫੇਕ ਆਈਡੀਆਂ ਦਾ ਵੀ ਸਾਨੂੰ ਪਤਾ, ਪਰ ਇਹ ਸਾਰੇ ਲੋਕ ਤੁਹਾਡੇ ਕਹਿਣੇ 'ਚ ਨੇ। ਨਾ ਰਿਪਲਾਈ ਆਇਆ, ਨਾ ਇਹ ਕਿਹਾ ਗਿਆ ਕਿ ਭਾਈ ਉਹਨਾਂ ਨੂੰ ਰੋਕਿਆ ਜਾਊਗਾ। ਗੱਲ ਇੱਥੇ ਨਹੀਂ ਰੁਕਦੀ। ਉਸ ਤੋਂ ਬਾਅਦ ਫਿਰ ਉਦੋਂ ਗੁਰਪ੍ਰੀਤ ਜਿਉਂਦਾ ਹੁੰਦਾ, ਗੁਰਪ੍ਰੀਤ ਦਾ ਹਜੇ ਕਤਲ ਨਹੀਂ ਹੋਇਆ ਹੁੰਦਾ। ਗੱਲ ਇੱਥੇ ਨਹੀਂ ਰੁਕਦੀ। ਫਿਰ ਨਿੱਤ ਨਵੀਂ ਕਿਰਦਾਰ ਕੁਸ਼ੀ, ਨਿੱਤ ਨਵੀਆਂ ਗੱਲਾਂ। ਜਿਹੜੇ ਲੋਕ ਜਥੇਬੰਦੀ ਦੇ ਸਾਡੇ ਮੈਂਬਰ ਨਹੀਂ ਹੈਗੇ, ਉਹ ਜਥੇਬੰਦੀ ਦੇ ਉੱਤੇ ਹੱਕ ਜਮਾਉਂਦੇ ਨੇ, ਤੇ ਜਥੇਬੰਦੀ ਦੇ ਹੱਕ ਤਾਂ ਉਸ ਬੰਦੇ ਨੇ ਪਹਿਲੇ ਦਿਨ ਹੀ ਚੱਕਤੇ ਸੀਗੇ Amrit\pal ਨੇ, ਜਿੱਦੇ ਇਸ ਗੱਲ ਦਾ ਗਵਾਹ ਬਾਈ ਦਲਜੀਤ ਸਿੰਘ ਕਲਸੀ, ਗੌਰਵ ਔਜਲਾ, ਸੁਖਪ੍ਰੀਤ ਸਿੰਘ ਹਰੀਨੌ, ਅ ਜੰਗੀਆਣਾ ਆਪਣਾ ਬਾਈ ਸਰਪੰਚ ਬਸੰਤ ਦੌਲਤਪੁਰਾ, ਇਕੱਤੀ ਦਸੰਬਰ ਵੀਹ ਸੌ ਬਾਈ ਨੂੰ, ਤੇਈ ਨੂੰ ਤੇਈ ਨੂੰ ਜਦੋਂ ਬਾਈ ਨੂੰ ਸ਼ਾਇਦ ਬਾਈ ਨੂੰ ਬਾਈ ਦੀ ਗੱਲ ਹੈ ਇਹ, ਦੋ ਹਜ਼ਾਰ ਬਾਈ ਦੀ, ਇਹਨਾਂ ਦੇ ਘਰ ਬੈਠੇ ਨੇ ਜੱਲੂਪੁਰ ਦੇ ਵਿੱਚ। ਜਦੋਂ ਇਹ ਗੱਲ ਕਹੀ ਗਈ ਵੀ ਆਪਾਂ ਜਥੇਬੰਦੀ ਦਾ ਕੇਡਰ ਤਿਆਰ ਕਰੀਏ, ਉਸ ਜਥੇਬੰਦੀ ਦੇ ਵਿਸਥਾਰ ਨੂੰ ਵੱਡਾ ਕਰੀਏ, ਤੇ ਜਿਹਦੇ ਚ ਬਾਈ Amrit\pal ਪਤਾ ਕੀ ਆਂਦਾ? ਕਹਿੰਦਾ ਕਿਹੜੀ ਜਥੇਬੰਦੀ, ਅਸੀਂ ਕਿਸੇ ਜਥੇਬੰਦੀ ਨੂੰ ਜਾਣਦੇ, ਹੁਣ ਤਾਂ ਇਕੱਲਾ Amrit\pal ਹੀ ਚੱਲੂਗਾ। ਤਾਂ ਉਹ ਬੰਦੇ ਨਿਰਾਸ਼ ਹੋ ਕੇ ਆਉਂਦੇ ਆ, ਨਿਰਾਸ਼ ਹੋ ਕੇ ਇਸ ਗੱਲ ਦੇ ਲਈ ਕਿ ਭਾਈ ਇਹ ਬੰਦਾ ਸਾਡਾ ਥਿੜਕਦਾ ਜਾ ਰਿਹਾ ਇਸ ਗੱਲ ਤੋਂ, ਇਹਨੂੰ ਸਮਝਾਉਣ ਦੇ ਲਈ ਥੋੜਾ ਜਿਹਾ ਇਕੱਠੇ ਹੋਣ ਦੀ ਵੀ ਲੋੜ ਆ, ਗੱਲ ਕਰਨ ਦੀ ਲੋੜ ਆ, ਮੀਟਿੰਗ ਕਰਨ ਦੀ ਲੋੜ ਆ, ਤੇ ਜਿਹਦੇ ਚ ਬਾਈ ਗੁਰਮੀਤ ਬੁੱਕਣ ਵਾਲਾ ਗੁੱਸੇ ਵੀ ਹੁੰਦਾ ਕਈ ਗੱਲਾਂ ਤੋਂ, ਤੋਂ ਨਾਰਾਜ਼ ਵੀ ਰਹਿੰਦਾ, ਉੱਥੇ ਜਾਂਦਾ ਵੀ ਨਹੀਂ। ਚਲੋ ਚੱਲਦਿਆਂ ਚਲਾਉਂਦਿਆਂ ਇਹ ਗੱਲ ਹੋ ਜਾਂਦੀ ਆ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਦੀ ਗੱਲ ਮੈਂ ਦੱਸਦਾ, ਜਦੋਂ ਨਾਰਾਜ਼ ਹੋਣ ਤੋਂ ਬਾਅਦ ਸਿੰਘਾਂ ਨੇ ਘੇਰਾ ਪੈਂਦਾ, ਅਸੀਂ ਬਹਿਬਲ ਕਲਾਂ ਦੇ ਵਿੱਚ ਗੁਰਪ੍ਰੀਤ ਹਰੀ ਨੂੰ ਵੀ ਹੁੰਦਾ, ਮੈਂ ਵੀ ਹੁੰਦਾ ਨਾ, ਸਾਰੇ ਜਿਹੜੇ ਉੱਥੇ ਸਿੰਘ ਹੁੰਦੇ ਆ, ਤੇ ਅਸੀਂ ਰੋਡ ਜਾਮ ਕਰ ਦਿੰਨੇ ਆ ਕਿ ਭਾਈ ਇਸ ਕਾਫਲੇ ਨੂੰ ਗਲਤ ਤਰੀਕੇ ਨਾਲ ਰੋਕਿਆ ਗਿਆ ਸਿੰਘਾਂ ਵਾਲੇ, ਕਿਉਂਕਿ ਇਹਨਾਂ ਨੇ ਜਲੰਧਰ ਜਾਣਾ ਸੀ, ਉੱਥੇ ਪ੍ਰੋਗਰਾਮ ਰੱਖਿਆ, ਉੱਥੇ ਸੰਗਤ ਉਡੀਕ ਰਹੀ ਆ, ਅਸੀਂ ਰੋਡ ਬੰਦ ਕਰਦੇ ਆ ਤੇ ਰੋਡ ਖੁੱਲ ਜਾਂਦਾ। ਉਸ ਤੋਂ ਬਾਅਦ ਕੀ ਹੁੰਦਾ ਕਿ ਉੱਥੇ ਵਰਿੰਦਰ ਆਉਂਦਾ, ਵਰਿੰਦਰ ਆ ਕੇ ਕਹਿੰਦਾ ਕਿ ਭਾਈ ਜਿਹੜਾ ਬਿਕਰਮ ਆ ਉਹ ਗਲਤ ਕਰਦਾ, ਉਹਦੇ ਬਾਰੇ ਕੰਪਲੇਂਟਾਂ ਆਈਆਂ ਤੇ Amrit\pal ਨੂੰ ਮਿਲਣਾ। ਉਹ ਵਿਕਰਮ ਅੱਜ ਤੱਕ ਕਿਸੇ ਬੰਦੇ ਨੂੰ ਦਿਸਿਆ ਨਹੀਂਗਾ ਕਿੱਥੇ ਆ, ਜਿਹੜਾ ਉਹਦੀਆਂ ਲੋਈਆਂ ਦਿੰਦਾ ਹੁੰਦਾ ਸੀ, ਜਿਹੜਾ ਉਹਦੇ ਜਿਹੜਾ ਉਹਦਾ ਇੱਕ ਗੜਵਈ ਬਣਿਆ ਸੀਗਾ, ਅੱਜ ਤੱਕ ਨਹੀਂ ਦਿਸਿਆ। ਜਿਹਨੇ ਸਾਰੀ ਜਥੇਬੰਦੀ ਨੂੰ ਤਹਿਸ ਨਹਿਸ ਕਰਤਾ, ਸਾਰੀ ਜਥੇਬੰਦੀ ਦਾ ਮਲੀਆਮੇਟ ਕਰਤਾ, ਅੱਜ ਤੱਕ ਨਹੀਂ ਦਿਸਿਆ, ਕਿਸੇ ਨੇ ਸਵਾਲ ਨਹੀਂ ਕੀਤਾ, ਨਾ ਕਿਸੇ ਨੇ ਕਰਨਾ। ਤਾਂ ਅਸੀਂ ਵੀ ਇਹ ਇਹ ਚਾਹੁੰਦੇ ਸੀਗੇ ਕਿ ਜਦੋਂ Amrit\pal ਬਾਹਰ ਆਊਗਾ ਤਾਂ ਬਹਿ ਕੇ ਗੱਲ ਕਰਾਂਗੇ, ਉਦੋਂ ਦੇਖਾਂਗੇ। ਮੇਰੀ ਬਹੁਤ ਭਰਾਵਾਂ ਦੇ ਨਾਲ ਇੱਥੇ ਪੰਜਾਬ ਦੇ ਵਿੱਚ ਗੱਲ ਹੋਈ ਹੈ ਇਸ ਗੱਲ ਦੇ ਲਈ ਕਿ ਭਾਈ ਅਸੀਂ ਬਾਹਰ ਆ ਕੇ ਬੋਲਾਂਗੇ, ਜਦੋਂ ਜਦੋਂ ਬਾਹਰ ਆਊਗਾ ਬਹਿ ਕੇ ਗੱਲ ਕਰਾਂਗੇ, ਜੇ ਖੜੂਗਾ ਸਿਧਾਂਤਾਂ ਤੇ ਗੱਲ ਕਰੂਗਾ ਤਾਂ ਚੱਲਾਂਗੇ, ਨਹੀਂ ਭਾਈ ਉਹਦੇ ਆਪਦੇ ਰਾਹ ਸਾਡੇ ਆਪਦੇ ਰਾਹ।